ਅੱਜ ਥਾਣੇ ਇੱਕ ਇਨਫੋਰਮੇਸ਼ਨ ਰਿਸੀਵਡ ਹੋਈ ਕਿ ਇੱਕ ਬੀਟ ਕਾਰ ਨੰਬਰ PB02 CB 08 802, ਰੰਗ ਕਾਲਾ, ਪੈਟਰੋਲ ਪੰਪ ਲਾਗੇ ਰੇਲਵੇ ਸਟੇਸ਼ਨ ਦੇ ਥੱਲੇ ਇੱਕ ਨੌਜਵਾਨ ਦੀ ਡੈੱਡ ਬੋਡੀ ਪਈ ਹੋਈ ਹੈ, ਜਿਸ ਸੰਬੰਧੀ ਜਿਹੜੀ ਮੌਕੇ ਤੇ ਹੀ ਪਹੁੰਚੇ ਆ। ਮੌਕੇ ਤੋਂ ਪਤਾ ਵੇਖਣ ਤੋਂ ਇਹਨਾਂ ਦੇ ਕਾਗਜ਼ਾਤ ਚੈੱਕ ਕਰ ਰਹੇ ਆ। ਕਾਗਜ਼ਾਤ ਚੈੱਕ ਕਰਨ ਤੋਂ ਬਾਅਦ ਇਹਦਾ ਘਰ ਵਾਲਿਆਂ ਨਾਲ ਕੰਟੈਕਟ ਕਰਕੇ ਇਹਨਾਂ ਨੂੰ ਇੰਟੀਮੇਸ਼ਨ ਦੇ ਕੇ ਡੈੱਡ ਬੋਡੀ ਜਿਹੜੀ ਹੈ ਡੈੱਡ ਹਾਲ 'ਚ ਰੱਖੀ ਜਾਏਗੀ। ਉਸ ਤੋਂ ਬਾਅਦ ਇਹ ਘਰਦਿਆਂ ਨੂੰ ਦੱਸਿਆ ਜਾਏਗਾ।
ਤੁਹਾਨੂੰ ਕੀ ਲੱਗਦਾ, ਕਿਸ ਤਰ੍ਹਾਂ ਮੌਤ ਹੋਈ ਹੈ?
ਇਹਦੇ ਇਸ ਬਾਰੇ ਤੇ ਪੋਸਟਮਾਰਟਮ ਰਿਪੋਰਟ ਤੋਂ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ, ਕਿਉਂਕਿ ਆਪਾਂ ਕਲੀਅਰ ਨਹੀਂ ਦੱਸ ਸਕਦੇ।
ਨਸ਼ਾ ਵਗੈਰਾ ਕੀਤਾ ਸੀ?
ਸਰ, ਕਿੰਨੀ ਕੁ ਉਮਰ ਲੱਗਦੀ?
ਅਪਰੋਕਸੀਮੇਟਲੀ ਇਹ 50 52 ਸਾਲ ਦਾ ਹੋਊਗਾ ਜੀ ਮੇਰੇ ਸਾਹਮਣੇ।
ਸਰ, ਕੁਝ ਹੋਰ ਤੇ ਨਹੀਂ ਸਾਹਮਣੇ ਆਇਆ ਕੋਈ ਮਾਮਲਾ?
ਨਹੀਂ, ਅਜੇ ਤੱਕ ਤੇ ਆ ਡਾਕੂਮੈਂਟਸ ਇਹਦੇ ਵੇਖ ਰਹੇ ਆ ਤੇ ਦੇਖ ਕੇ ਇਹਨਾਂ ਦੇ ਘਰ ਮੁੰਡੇ ਭੇਜੇ ਆ ਵੀ ਜੇ ਕੋਈ ਇਹਨਾਂ ਦੇ ਘਰ ਦਾ ਹੈਗਾ ਜੀ ਤੇ ਇੱਥੇ ਪਹੁੰਚਣ।
ਸਰ, ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਇਹ?
ਇਹ ਫਿਲਹਾਲ ਦੇ ਜਿਹੜੀ ਸਾਡੇ ਕੋਲ ਡਾਕੂਮੈਂਟ ਮਿਲੇ ਆ, ਇਹ ਰੋਬਿਨ ਐਵਨਿਊ, ਮਾਲ ਰੋਡ, ਅੰਮ੍ਰਿਤਸਰ ਆ। ਉੱਤੇ ਰਮੇਸ਼ ਰਾਣੀ ਵਾਈਫ ਆਫ ਰਜੇਸ਼ ਚੋਪੜਾ ਲਿਖਿਆ, ਸੌਰੀ, ਡਾਟਰ ਆਫ ਆ ਸ਼ਾਇਦ। ਉਸ ਸੰਬੰਧ ਵਿੱਚ ਅਸੀਂ ਘਰ ਭੇਜ ਦਿੱਤੇ ਬੰਦੇ, ਉਹਨਾਂ ਨੂੰ ਬੁਲਾਇਆ ਇੱਥੇ ਮੌਕੇ ਤੇ, ਉਹਨਾਂ ਬੁਲਾ ਕੇ ਤੇ ਬਾਅਦ ਚ ਡੈੱਡ ਬੋਡੀ ਵਾਸਤੇ ਆਪਾਂ ਗੱਡੀ ਮੰਗਾ ਲਈ ਆ, ਰੱਖ ਕੇ ਡੈੱਡ ਹਾਲ 'ਚ ਰੱਖ ਕੇ ਫਿਰ ਉਹਨਾਂ ਨੂੰ ਦੱਸਿਆ ਜਾਊਗਾ।